ਦੋਸਤੋ, ਬਾਬਾ ਜੀ ਆ ਮੇਰੇ, ਹੈ ਤਾਂ ਗੁਆਂਢੀ ਆ ਪਰ ਦੂਰ ਆ ਥੋੜਾ ਜਿਹਾ, ਤਲਵੰਡੀ ਜੱਲੇ ਖਾਂ ਬਾਬਾ ਜੀ।
ਹਾਂਜੀ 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 ਚੱਲੋ ਖਾਂ।
ਕੀ ਕੀ ਨਾਮ ਆ ਤੁਹਾਡਾ ਬਾਬਾ ਜੀ?
ਸੁੱਚਾ ਸਿੰਘ ਜੀ।
ਬਾਬਾ ਜੀ ਸੁੱਚਾ ਸਿੰਘ ਬਾਬਾ ਜੀ ਦਾ ਨਾਮ ਹੈ ਤੇ ਤਲਵੰਡੀ ਜੱਲੇ ਖਾਂ ਬਾਬਾ ਜੀ ਦਾ ਪਿੰਡ ਹੈ।
ਹਾਂਜੀ
ਤੇ ਬਾਬਾ ਜੀ ਸਬਜ਼ੀ ਵੇਚਦੇ ਆ।
ਹਾਂਜੀ।
ਤੇ ਅੱਗੇ ਵੀ ਮੇਰੇ ਕੋਲੇ ਇਹ- ਇਹ- ਦੋ ਵਾਰੀ ਆਏ ਮੇਰੇ ਖਿਆਲ ਅੱਗੇ ਨਾ।
ਹਾਂਜੀ ਹਾਂਜੀ।
ਹਾਂ, ਬਾਬਾ ਜੀ ਅੱਗੇ ਵੀ ਦੋ ਵਾਰੀ ਹੋ ਕੇ ਗਏ ਤੇ ਅੱਜ ਮੈਨੂੰ ਤੜਕੇ ਫਿਰ ਮਿਲੇ। ਫਿਰ ਮੈਂ ਬਾਬਾ ਜੀ ਨੂੰ ਬੇਨਤੀ ਕੀਤੀ ਸੀ, ਮੈਂ ਬਾਬਾ ਜੀ ਵਾਪਸੀ ਤੇ ਮੇਰੇ ਕੋਲ ਹੋ ਕੇ ਜਾਇਓ, ਪ੍ਰਸ਼ਾਦਾ ਪਾਣੀ ਮੇਰੇ ਕੋਲ ਛਕ ਕੇ ਜਾਣਾ ਜਦੋਂ ਵੀ ਅ- ਅੱਗੇ ਤੋਂ ਵੀ ਜਦੋਂ ਵੀ ਤੁਸੀਂ ਆਉਣਾ, ਚਾਹ ਪਾਣੀ ਰੋਟੀ ਪਾਣੀ ਖਾ ਕੇ ਜਾਣਾ ਇੱਥੋਂ।
ਹਾਂਜੀ। ਕੋਈ ਗੱਲ ਨਹੀਂ।
ਤੇ ਦੋਸਤੋ, ਫਿਰ ਨੌਜਵਾਨਾਂ ਵਾਸਤੇ ਬਾਬਾ ਜੀ ਇੱਕ ਮਿਸਾਲ ਹੈ।
ਹਾਂਜੀ।
ਬਾਬਾ ਜੀ, ਹੁਣ ਆਪਦੀ ਉਮਰ ਦੱਸੋ ਕਿੰਨੀ ਤੁਹਾਡੀ?
ਤੇ ਮੈਂ ਤੈਨੂੰ ਦੱਸਿਆ ਵੀ ਅਠੱਤਰ ਸਾਲ ਦੀ ਹੋ ਗਈ ਫਿਰ ਉਮਰ ਦੋ ਘੱਟ ਅੱਸੀ।
ਅਠੱਤਰ ਸਾਲ ਦੀ ਉਮਰ ਹੈ ਤੇ ਇੱਥੋਂ ਮੇ- ਮੇਰਾ ਖਿਆਲ ਹੈ ਵੀ ਇੱਥੋਂ ਘੱਟੋ ਘੱਟ ਤਲਵੰਡੀ ਚੱਲੇ ਖਾਂ ਦਸ ਗਿਆਰਾਂ ਕਿਲੋਮੀਟਰ ਤਾਂ ਹੈਗੀ ਆ, ਹਨਾ, ਮਸੂਰ ਦੇ ਵਿੱਚ ਤੋਂ ਅੱਗੇ।
ਹਾਂਜੀ। ਤੇ ਇਹ ਜਿਹੜਾ ਸਾਹਿਬ ਬੜਾ ਕਰੇ ਵੀ ਇੱਥੋਂ ਦੋ ਕਿਲੋਮੀਟਰ ਬਾੜਾ, ਤਿੰਨ ਕਿਲੋਮੀਟਰ ਚਸਰੇ ਤੇ ਤਿੰਨ ਕਿਲੋਮੀਟਰ ਅੱਗੇ।
ਹਾਂ ਹਾਂ, ਚਤਰੇ, ਹਾਂ। ਤੇ ਤੁਸੀਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਅੱਜ ਦੀ ਨੌਜਵਾਨੀ ਨੂੰ, ਜਿਹੜੇ ਕਹਿੰਦੇ ਵੀ ਸਾਡੇ ਕੋਲ ਕੰਮ ਹੈ ਨਹੀਂ, ਸਾਡੇ ਕੋਲ ਬਣਦਾ ਕੁਛ ਨਹੀਂ?
ਬਸ ਗਰੀਬੀ ਆ ਤੇ ਬਣਦਾ ਤਾਂ ਕੁਛ ਵੀ ਨਹੀਂ ਇੱਕ ਹਿਸਾਬ ਨਾਲ ਵੀ। ਇਹ ਤਾਂ ਬ- ਜਿਵੇਂ ਹੁਣ ਆਪਾਂ ਬਾਹਰ ਦੇ ਅੰਦਰ ਜਾਂਦੇ ਆ, ਕੋਈ ਦਸ ਪੰਜ ਜਿਹੜਾ ਬਣਿਆ ਉਹ ਆਪਾਂ ਲਿਆ ਜਾ ਕੇ ਵਰਤ ਲਈਦਾ।
ਬਾਬਾ ਜੀ, ਜਿਹੜੀ ਤੁਹਾਡੀ ਪੀੜ੍ਹੀ ਹੈ ਨਾ, ਉਹ ਖੜੀ ਹੈ ਸਬਰ ਸੰਤੋਖ ਤੇ।
ਹਾਂਜੀ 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 ਹਾਂਜੀ।
ਠੀਕ ਹੈ, ਤੁਹਾਡੇ ਵਿੱਚ ਸਬਰ ਤੇ ਸੰਤੋਖ ਹੈ ਜਿਹੜਾ ਅੱਜ ਦੇ ਸਾਡੇ 'ਚ ਹੈ ਨਹੀਂਗਾ। ਮੈਂ ਵੀ ਉਹਨਾਂ 'ਚ ਹੀ ਇੱਕ ਆਉਂਦਾ।
ਹਾਂਜੀ।
ਠੀਕ ਹੈ, ਚਲੋ ਮੈਨੂੰ ਤਾਂ ਮਹਾਰਾਜ ਹੁਣ ਬਖਸ਼ੀ ਜਾਂਦਾ, ਮੈਂ ਤਾਂ ਇਸ ਰਾਹ ਤੇ ਤੁਰ ਪਿਆ।
ਹਾਂਜੀ।
ਠੀਕ ਹੈ, ਜਿਵੇਂ ਕਿਸੇ ਨੇ ਕਿਹਾ ਸੀ ਵੀ ਮੈਨੂੰ ਸਕੂਨ ਚਾਹੀਦਾ, ਕਿਸੇ ਮਹਾਂਪੁਰਸ਼ ਨੂੰ ਕਿਸੇ ਬੰਦੇ ਨੇ ਕਿਹਾ, ਕਿਸੇ ਅਮੀਰ ਆਦਮੀ ਨੇ ਵੀ ਮੇਰੀ ਜ਼ਿੰਦਗੀ 'ਚ ਸਕੂਨ ਹੈ ਨਹੀਂਗਾ ਤੇ ਮੈਨੂੰ ਸਕੂਨ ਚਾਹੀਦਾ, ਮੈਂ ਕੀ ਕਰਾਂ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਕਹਿੰਦਾ ਵੀ ਮੈਨੂੰ ਵੀ ਕੱਟ ਦੇ ਤੇ ਚਾਹੀਦਾ ਸ਼ਬਦ ਵੀ ਲਾ ਦੇ, ਤੇ ਫਿਰ ਪਿੱਛੇ ਕੀ ਰਿਹਾ?
ਹਾਂ।
ਕਹਿੰਦਾ ਸਕੂਨ।
ਹੂੰ।
ਕਹਿੰਦਾ ਜਦੋਂ ਮੈਂ ਛੱਡਤੀ ਨਾ ਤੇ ਅਗਲਾ ਜੰਜਾਲ ਛੱਡ ਦਿਓਗੇ, ਫਿਰ ਸਕੂਨ ਮਿਲਣ ਲੱਗ ਜਾਂਦਾ। ਹੁਣ ਮੈਨੂੰ ਤੁਹਾਡੀ, ਤੁਸੀਂ ਖੁਸ਼ ਖੁਸ਼ ਹੋ ਪੂਰੇ?
ਹਾਂਜੀ, ਪੂਰੇ ਖੁਸ਼।
ਤੇ ਤੁਹਾਡੀ ਖੁਸ਼ੀ ਦੇ ਵਿੱਚੋਂ ਮੈਨੂੰ ਖੁਸ਼ੀ ਮਿਲੀ ਹੈ।
ਹਾਂਜੀ ਹਾਂਜੀ।
ਠੀਕ ਹੈ,
ਸ਼ੁਕਰ।
ਵੀ ਇੱਕ ਚੰਗੇ ਇਨਸਾਨ ਦੇ ਨਾਲ ਮੈਂ ਬੈਠਾ, ਮੈਂ ਮੈਂ ਤੁਹਾਡੇ ਨਾਲ ਬਹਿ ਕੇ ਆਪਦੇ ਆਪ ਨੂੰ ਛੋਟਾ ਮਹਿਸੂਸ ਕਰ ਰਿਹਾ। ਠੀਕ ਹੈ, ਤੇ ਜ਼ਿੰਦਗੀ 'ਚ ਮੈਂ ਤੁਹਾਡੇ ਪਰ ਨਾਕਾ ਬਹੁਤ ਲਾਉਂਦਾ ਰਿਹਾ ਜਦੋਂ ਮੈਂ ਜੀਰੇ ਥਾਣੇ ਹੁੰਦਾ ਸੀ।
ਹਾਂਜੀ ਹਾਂਜੀ।
ਤੇ ਨੌਜਵਾਨੋ, ਵੈਸੇ ਅੱਜ ਦੇ ਨੌਜਵਾਨੋ ਸੇਧ ਹੈ ਤੁਹਾਡੇ ਵਾਸਤੇ ਬਜ਼ੁਰਗ, ਤੇ ਮੈਂ ਤੁਹਾਨੂੰ ਵੀ ਅਪੀਲ ਕਰਦਾ, ਦੇਖੋ ਜਦੋਂ ਵੀ ਇਹੋ ਜਿਹੇ ਬਜ਼ੁਰਗ ਕਿਤੇ ਮਿਲਦੇ ਹੁੰਦੇ ਯਾਰ, ਉਹਨਾਂ ਦੀ ਮਦਦ ਕਰਿਆ ਕਰੋ, ਉਹਨਾਂ ਦੀ ਰੋਟੀ ਪਾਣੀ ਸਤਿਕਾਰ ਨਾਲ ਘਰੇ ਬਿਠਾ ਕੇ ਚਾਹ ਪਾਣੀ ਪਿਆਇਆ ਕਰੋ। ਠੀਕ ਹੈ, ਇਹਨਾਂ ਦੀ ਕਿਰਤ ਆ, ਮੈਂ ਕਿਰਤ ਨੂੰ ਸਲਾਮ ਕਰਦਾ ਬਾਬਾ ਜੀ, ਤੁਹਾਡੀ ਕਿਰਤ ਨੂੰ ਮੈਂ ਤੁਹਾਡੇ ਆ ਚਰਨਾਂ 'ਚ ਨਮਸਕਾਰ ਕਰਦਾ। ਤੇ ਇੱਕ ਨਾ ਉਹ ਵੀਡੀਓ ਮੈਂ ਇਸ ਮਕਸਦ ਨੂੰ ਬਣਾਈ ਹੈ, ਇੱਕ ਕਈ ਲੋਕਾਂ ਦੀ ਆਦਤ ਹੁੰਦੀ ਆ ਦੇ ਕੇ ਦੋ ਚਾਰ ਸੌ ਉਹ ਫੜੋ ਹੱਥ 'ਚ ਦਸ ਵਾਰੀ ਫੜਾਉਣਾ ਵੀ ਆ, ਨਹੀਂ, ਕਦੇ ਵੀ ਮਦਦ ਕਰਨੀ ਆ ਦੂਜੇ ਹੱਥ ਨੂੰ ਪਤਾ ਨਾ ਲੱਗੇ।
ਹੂੰ। ਹਾਂਜੀ
ਠੀਕ ਹੈ, ਕਦੇ ਵਾਸਤੇ ਮ- ਇਹੀ ਹੁੰਦਾ ਜਿਹੜੇ ਕਹਿੰਦੇ ਸਿਆਣੇ ਕਹਿੰਦੇ ਆ ਨਾ ਵੀ ਜਦੋਂ ਕਿਸੇ ਦੀ ਆਪਾਂ ਸਹਾਇਤਾ ਕਰੀਏ, ਜੇ ਸੱਜੇ ਹੱਥ ਨਾਲ ਕੀਤੀ ਤੇ ਖੱਬੇ ਨੂੰ ਪਤਾ ਨਹੀਂ ਹੋਣਾ ਚਾਹੀਦਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਹੁੰਦਾ ਕਿਸੇ ਗਰੀਬ ਦਾ ਮਜ਼ਾਕ ਉਡਾਉਣਾ।
ਹਾਂਜੀ ਹਾਂਜੀ।
ਠੀਕ ਹੈ, ਬਾਕੀ ਬਾਬਾ ਜੀ ਕੁਛ ਨਹੀਂ ਗਾ, ਨਾ ਇੱਥੇ ਮੇਰਾ ਨਾ ਕੁਛ ਤੁਹਾਡਾ, ਦੇਣ ਵਾਲਾ ਤਾਂ ਉਹ ਆ, ਕੋਈ ਕਿਸੇ ਦਾ ਨਹੀਂ ਖਾਂਦਾ।
ਹਾਂਜੀ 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 ਹਾਂਜੀ।
ਆ ਤੁਹਾਡਾ ਅਣਜਲ ਸੀਗਾ ਮੇਰੇ ਘਰ ਦਾ, ਇਸ ਇਸ ਰੋ ਆਟੇ ਦੇ ਵਿੱਚ ਤੁਹਾਡਾ ਨਾਂ ਲਿਖਿਆ ਹੋਇਆ ਸੀ, ਤੁਸੀਂ ਆਪਦਾ ਆਪਦਾ ਛਕ ਕੇ ਗਏ ਹੋ, ਮੇਰਾ ਕੁਝ ਨਹੀਂ ਛਕਿਆ ਤੁਸੀਂ।
ਇਹ ਛਕਣਾ ਸੀ।
ਮੈਂ ਤਾਂ ਇੱਕ ਜਰੀਆ ਬਣ ਗਿਆ, ਠੀਕ ਹੈ। ਤੇ ਜਿਉਂਦੇ ਵਸਦੇ ਰਹੋ।
ਹਾਂਜੀ।
ਤੇ ਠੰਡ ਹੈ ਥੋੜ੍ਹਾ ਜਿਹਾ, ਠੀਕ ਹੈ, ਥੋੜ੍ਹਾ ਜਿਹਾ ਠੰਡ ਤੋਂ ਵੀ ਬਚ ਕੇ ਰਹਿਣਾ, ਠੀਕ ਹੈ। ਤੇ ਬਾਕੀ ਜਿਉਂਦੇ ਵਾ ਮਹਾਰਾਜ ਤੁਹਾਨੂੰ ਲੰਬੀ ਉਮਰ ਬਖਸ਼ੇ।
ਇਹ
ਤੇ ਬਾਬਾ ਜੀ, ਬੱਚੇ ਕਿੰਨੇ ਬਾਬਾ ਜੀ ਤੁਹਾਡੇ? ਇੱਕੋ ਹੀ ਬੇਟਾ?
ਹਾਂਜੀ, ਚਾਰ ਲੜਕੀਆਂ ਸੀ
ਹਾਂ।
ਤੇ ਤੇਰਾ ਸਾਹਿਬ ਭਲਾ ਕਰੇ, ਤਿੰਨ ਵਿਧਵਾ ਹੋ ਗਈਆਂ।
ਓਹੋ ਹੋ ਹੋ।
ਵੀ ਇੱਕ ਦੀ ਇੱਕ ਕੁੜੀ ਸੀ, ਇੱਕ ਦਾ ਲੜਕਾ ਸੀ, ਇੱਕ ਦੇ ਦੋ ਲੜਕੇ ਨੇ ਤੇ ਦੋ ਕੁੜੀਆਂ ਸੀ, ਉਹ ਵਿਧਵਾ ਹੋ ਗਈ ਸੀ।
ਹਾਂ।
ਤੇ ਇੱਕ ਰਹਿੰਦੀ ਹੈ ਸਿੱਧੇ ਵਾਲੇ ਮੱਲਾਂ ਵਾਲੇ ਦੇ ਕੋਲ, ਉਹ ਠੀਕ ਠਾਕ ਹੈ, ਉਹਦੇ ਉਹ ਪ੍ਰਾਹੁਣਾ ਠੀਕ ਹੈ।
ਅੱਛਾ। ਹਾਂ, ਵੀ ਹੁਣ ਚਾਰ ਕੁੜੀਆਂ ਵੀ ਤੁਸੀਂ ਆਪਦੀ ਮਿਹਨਤ ਕਰਕੇ ਵਿਆਹੀਆਂ ਹੈਗੀ।
ਹਾਂਜੀ ਹਾਂਜੀ
ਮੁੰਡਾ ਵੀ ਚਲੋ ਮੁੰਡਾ ਪਾਠ ਕਰਦਾ ਤੁਸੀਂ ਦੱਸਿਆ ਹੈ ਨਾ, ਬਾਬਾ ਜੀ ਦਾ ਬੇਟਾ ਪਾਠ ਕਰਦਾ।
ਹਾਂਜੀ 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 ਹਾਂਜੀ
ਤੇ ਵੇਖੋ ਸਾਡੇ ਵਾਸਤੇ ਅਸਲ ਸਾਡੇ ਵਾਸਤੇ ਨਾ ਗੁਰੂ ਦੀ ਜਿਵੇਂ ਗੋਲਕ ਗਰੀਬ ਦਾ ਮੂੰਹ, ਜੇ ਤੁਹਾਨੂੰ ਮਹਾਰਾਜ ਨੇ ਕੋਈ ਚਾਰ ਪੈਸੇ ਤੁਹਾਨੂੰ ਦਿੱਤੇ ਹੈ ਤੇ ਇਹਨਾਂ ਗਰੀਬਾਂ ਦਾ ਹੱਕ ਉਹਦੇ ਵਿੱਚ ਜ਼ਰੂਰ ਰੱਖਿਆ ਕਰੋ, ਠੀਕ ਹੈ।
ਹਾਂਜੀ ਹਾਂਜੀ
ਕੋਈ ਫਰਕ ਨਹੀਂ ਪੈਂਦਾ ਹੁੰਦਾ, ਮਹਾਰਾਜ ਹੋਰ ਰਾਹ ਬਥੇਰੇ ਖੋਲ੍ਹ ਦਿੰਦਾ, ਠੀਕ ਹੈ।
ਹਾਂਜੀ।
ਤੇ ਹੁਣ ਤੁਸੀਂ ਹੌਲੀ ਹੌਲੀ ਆਰਾਮ ਨਾਲ ਜਾਇਓ, ਠੀਕ ਹੈ। ਧੁੰਦ ਹੈਗੀ ਆ, ਜੇ ਘੰਟਾ ਆਰਾਮ ਕਰਨਾ ਤਾਂ ਇੱਥੇ ਕਰ ਲਓ। ਤੇ ਹੋਰ ਹਾਂ, ਨਹੀਂ ਨਹੀਂ ਕੋਈ ਨਹੀਂ ਬਾਬਾ ਜੀ, ਹਾਂ ਕੋਈ ਮਿਹਰਬਾਨੀ ਨਹੀਂ ਤੁਹਾਡਾ।
ਨਹੀਂ, ਬਸ ਬੜੀ ਮਿਹਰਬਾਨੀ ਤੁਸੀਂ ਸਾਨੂੰ ਛੁੱਟੀ ਦਿਓ ਤੇ ਤੁਸੀਂ ਉਹ
ਹਾਂ, ਤੁਸੀਂ ਤਾਂ ਮੇਰੇ ਵਾਸਤੇ ਰੱਬ ਦਾ ਰੂਪ ਹੋ, ਠੀਕ ਹੈ। ਮੇਰੇ ਘਰੇ ਤਾਂ ਤੁਸੀਂ ਰੱਬ ਰੱਬ ਦੇ ਰੂਪ ਚ ਆਏ।
ਭਾਵੇਂ ਇੱਕ ਇੱਕ ਚੀਜ਼ ਭਾਵੇਂ ਲਵੋ ਤੇ ਲਵੋ ਜ਼ਰੂਰ।
ਹੁਣ ਬਾਬਾ ਜੀ ਕਹਿੰਦੇ ਵੀ ਮੈਂ ਭਾਈ ਤੈਨੂੰ ਇੱਕ ਇੱਕ ਚੀਜ਼ ਸਬਜ਼ੀ ਦੀ ਦੇ ਕੇ ਜਾਣੀ ਹੈ, ਮੈਂ ਵੀ ਐਂ ਨਹੀਂ ਜਾਣਾ। ਚਲੋ ਬਾਬਾ ਜੀ ਕੋਈ ਨਹੀਂ, ਮੈਂ ਇੱਕ ਇੱਕ ਚੀਜ਼ ਲੈ ਲੈਣਾ, ਤੁਹਾਡਾ ਮਾਣ ਰੱਖ ਲੈਣਾ, ਹੈ ਨਾ।
ਹਾਂਜੀ।
ਬਾਬਾ ਜੀ ਵੇਲੋ, ਬਾਬਾ ਜੀ ਕੋਲੇ ਇੰਨਾ ਕੀ ਸਮਾਨ ਹੁੰਦਾ, ਬਸ ਆਹ ਖੁਰਜੀ ਆ ਤੇ ਬਸ ਇਹ ਇੰਨਾ ਵਿਚਾਰੇ ਆਪਦਾ ਇਹਦੇ ਵਿੱਚੋਂ ਵੀ ਵੇਖੋ ਆਪਦਾ ਟਾਈਮ ਪਾਸ ਕਰਨਾ, ਆਪਦਾ ਗੁਜ਼ਾਰਾ ਕਰ ਰਹੇ ਆ। ਤੇ ਸਾਈਕਲ ਤੇ ਬਾਬਾ ਜੀ ਇੰਨਾ ਲੰਮਾ ਸਫ਼ਰ ਤਾਂ ਇਸ ਉਮਰ 'ਚ ਔਖਾ ਵੈਸੇ। ਚਲੋ ਮਹਾਰਾਜ ਤੁਹਾਨੂੰ ਤੰਦਰੁਸਤੀ ਬਖਸ਼ੇ। ਤੇ ਤੁਹਾਨੂੰ ਮੈਂ ਬੇਨਤੀ ਕੀਤੀ ਸੀ ਵੀ ਜੇ ਤੁਹਾਨੂੰ ਕੋਈ ਰੇਹੜੀ ਰੂੜੀ ਉਹੋ ਜਿਹੀ ਬਣਾ ਦਈਏ ਜਿਹੜੀ ਉੱਥੇ ਖੜ੍ਹ ਕੇ ਵੇਚ ਲਓ।
ਮੈਂ ਤੇਰੀ ਗੱਲ ਸਮਝ ਗਿਆ, ਪਰ ਮੈਨੂੰ ਤੁਸੀਂ ਉਂਝ ਉਂਝ ਹੀ ਛੁੱਟੀ ਦਿਓ।
ਹਾਂ। ਅੱਛਾ, ਵੀ ਐਂ ਠੀਕ ਹੈ। ਹੈਂ। ਇੱਕ ਇੱਕ ਪੀਸ ਪਾ ਦਿਓ, ਇੱਕ ਇੱਕ ਦੇ ਦਿਓ, ਨਹੀਂ ਜ਼ਿਆਦਾ ਨਹੀਂ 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 ਇੱਕ ਇੱਕ ਕਰ ਦਿਓ।
ਹਾਂ, ਕੰਮ ਨਹੀਂ। ਨਹੀਂ ਨਹੀਂ, ਇੱਕ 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 ਹੀ ਹੈ, ਜ਼ਿਆਦਾ ਨਹੀਂ, ਇੱਕ ਇੱਕ ਹੀ ਹੈ। ਤੈਨੂੰ ਕਿਹੜਾ ਮੈਂ ਉੱਥੇ ਵੀ।
ਨਹੀਂ ਨਹੀਂ ਬਾਬਾ ਜੀ, ਫਿਰ ਥੋੜ੍ਹਾ ਥੋੜ੍ਹਾ ਦੇ ਦਿਓ, ਮੈਂ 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 ਤੁਸੀਂ ਹੋਰ ਵੇਚ ਲਿਓਗਾ।
ਨਹੀਂ ਨਹੀਂ, ਮੈਂ ਹੁਣ ਬਸ ਘਰੇ।
ਹਾਂ, ਵੇਖੋ ਬਾਬਾ ਜੀ ਦਾ ਗਰੀਬ ਆਦਮੀ ਬੇਸ਼ੱਕ ਦਿਲ ਵੇਖੋ ਕਿੱਡਾ ਹੈ। ਬਾਬਾ ਇੰਨਾ ਤਾਂ ਮੈਂ ਕੀ ਕਰਨੀ ਹੈ।
ਨਹੀਂ ਕੋਈ ਇਹ ਮੈਂ ਤੈਨੂੰ ਕਿਹੜਾ ਵੀ ਤੇਰੇ ਤੇ ਮੈਂ ਬਸ ਅਹਿਸਾਨ ਨਾ ਕਰ,
ਹੂੰ, ਦੋ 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 ਪਾ ਦਿਓ, ਦੋ ਦੋ ਪਾ ਦਿਓ ਬਸ, ਹੋਰ ਹੋਰ ਨਾ ਪਾਇਓ। ਹੋ ਨਹੀਂ ਬਾਬਾ ਜੀ,
ਮੈਂ ਤੇਰੇ ਤੇ ਅਹਿਸਾਨ ਨਹੀਂ ਕਰਨ ਲੱਗਾ।
<laughs> ਚਲੋ ਤੁਹਾਡੀ ਮਿਹਰਬਾਨੀ।
ਹਾਂਜੀ।
ਤੇ ਵੇਖੋ ਮੈਂ ਮਹਾਰਾਜ ਦੇ ਅੱਗੇ ਅਰਦਾਸ ਕਰਦਾ, ਪਰਮਾਤਮਾ ਤੁਹਾਨੂੰ ਲੰਬੀ ਉਮਰ ਬਖਸ਼ੇ, ਤੰਦਰੁਸਤੀ ਬਖਸ਼ੇ, ਤੇ ਤੁਸੀਂ ਰੱਬ ਦਾ ਰੂਪ ਹੋ ਬਾਬਾ ਜੀ। ਤੇ ਮਹਾਰਾਜ ਤੁਹਾਨੂੰ ਤਰੱਕੀ ਬਖਸ਼ੇ, ਤੁਹਾਡੀ ਮਿਹਨਤ ਨੂੰ ਨਾ ਬਾਬਾ ਨਾਨਕ ਫਲ ਲਾਵੇ। ਤੇ ਵੀਰੋ ਸਕੂਨ ਹੈ ਨਾ ਜਿਹੜਾ ਮਿਲਦਾ ਕਿਸੇ ਗਰੀਬ ਬੰਦੇ ਨਾਲ ਖੜ ਕੇ, ਬੈਠ ਕੇ, ਉਹਦੇ ਨਾਲ ਗੱਲਾਂ ਕਰਕੇ। ਹੁਣ ਨਹੀਂ ਹਟਣਾ ਫਿਰ ਹੈ?
ਨਹੀਂ ਨਹੀਂ, ਮੈਂ ਤੈਨੂੰ ਕੁਝ ਨਹੀਂ ਦਿੱਤਾ।
<laughs> ਚਲੋ ਕੋਈ ਨਹੀਂ।
ਨਹੀਂ, ਇਹ ਤਾਂ ਮਾਣ ਹੀ ਹੈ।
ਚਲੋ ਕੋਈ ਨਹੀਂ ਬਾਬਾ ਜੀ, ਕੋਈ ਨਹੀਂ, ਮੈਂ ਤੁਹਾਡਾ ਦਿਲ ਨਹੀਂ ਦਿਖਾਉਣਾ ਚਾਹੁੰਦਾ, ਕੋਈ ਨਹੀਂ ਯਾਰ।
ਹਾਂਜੀ ਹਾਂਜੀ, ਮੇਰਾ ਮਤਲਬ ਤੁਸੀਂ ਇੰਨਾ ਹੀ
ਤੇ ਬੁਲਾ ਦਿਓ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਬਾ ਜੀ।
ਅੱਛਾ, ਵਾਹਿਗੁਰੂ ਜੀ ਕੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।